ਅੱਜ ਮੋਗਾ ਵਿਖੇ ਪਹੁੰਚੇ ਸਿਮਰਜੀਤ ਸਿੰਘ ਮਾਨ ਕੀਤੀ ਪ੍ਰੈਸ ਵਰਤਾਲਾਪ। ਸ੍ਰੀ ਅਮਰਸਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ ਜਮੂਰੀਅਤ ਦਿਵਸ ਜਸਵੰਤ ਐਸਜੀਪੀਐਸ ਵੱਲੋਂ ਕੀਤੀ ਜਾ ਰਹੀਆਂ ਵਿਸ਼ੇਸ਼ ਤਿਆਰੀਆਂ ਅੱਜ ਮੋਗਾ ਵਿਖੇ ਸਿਮਰਜੀਤ ਮਾਨ ਵੱਲੋਂ ਕੀਤੀ ਗਈ ਪ੍ਰੈਸ ਵਰਤਾਲਾਪ। ਇਸ ਮੌਕੇ ਸਿਮਰਜੀਤ ਸਿੰਘ ਮਾਨ ਨੇ ਕੀ ਕਿਹਾ ਆਓ ਤੁਹਾਨੂੰ ਸੁਣਾਉਂਦੇ ਹਾਂ। ਸ੍ਰੀ ਅਮਰਸਰ ਸਾਹਿਬ ਵਿਖੇ ਜਮੂਰੀਅਤ ਦਿਵਸ ਮਨਾ ਰਹੇ ਹਨ। ਉਹਨਾਂ ਕਰਕੇ ਜਮੂਰੀਅਤ ਸਾਡੇ ਸਿੱਖਾਂ ਦੇ ਲਈ ਬਹੁਤ ਜ਼ਰੂਰੀ ਹੈ। 1925 ਦੇ ਵਿੱਚ ਅੰਗਰੇਜ਼ ਨੇ STPC ਦਾ ਕਾਨੂੰਨ ਪਨਾਇਆ ਸੀਗਾ ਤੇ ਉਹਦੇ ਤਹਿਤ ਸੀਗਾ ਕਿ 5 ਸਾਲ ਬਾਅਦ ਇਲੈਕਸ਼ਨ ਹੋਇਆ ਕਰਨਗੇ ਪਰ ਹੁਣ ਇੰਡੀਆ ਤੇ ਹਿੰਦੂਤਵਾ ਨੇ 14 ਸਾਲ ਤੋਂ ਸਾਡੀ ਜਮਹੂਰੀਅਤ ਸਿੱਖਾਂ ਦੀ ਖਤਮ ਕਰ ਦਿੱਤੀ ਹੈ ਤੇ ਸਾਡੇ ਇਲੈਕਸ਼ਨਸ ਨਹੀਂ ਹੋ ਰਹੇ ਜੇ ਇਲੈਕਸ਼ਨਸ ਦੇ ਨਾਲ ਹੋ ਜੇ ਸਾਰਾ ਕੁਝ ਤਾਂ ਫਿਰ ਜਮਹੂਰੀਅਤ ਕੈ ਮਰੰਦੀ ਹੈ ਪਰ ਸਿੱਖਾਂ ਦੇ ਲਈ ਖਤਮ ਕੀਤੀ ਗਈ ਹੈ ਕਿ 1947 ਦੇ ਵਿੱਚ ਵੀ ਜਦੋਂ ਅੰਗਰੇਜ਼ ਨੇ ਵੰਡ ਕੀਤੀ ਹੈ ਉਦੋਂ ਵੀ ਸਿੱਖਾਂ ਦੀ رائے ਨਹੀਂ ਲਈ ਗਈ ਅੰਗਰੇਜ਼ ਨੇ ਹਿੰਦੂ ਦੇ ਲਈ ਇੰਡੀਆ ਪੈਦਾ ਕਰਤਾ ਮੁਸਲਮਾਨ ਦੇ ਲਈ ਪਾਕਿਸਤਾਨ ਪੈਦਾ ਕਰਤਾ ਪਰ ਸਾਡੀ ਐਸਟੀਪੀਸੀ ਦੀ ਸਰਬਸੰਮਤੀ ਦੇ ਨਾਲ ਮੀਟਿੰਗ 1946 ਚੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਚਨਾਬ ਤੋਂ ਲੈ ਕੇ ਜਮਨਾ ਤੱਕ ਖਾਲਸਾ ਦਾ ਦੇਸ਼ ਅਜੇ ਤਾਂ ਸਥਾਪਿਤ ਹੋਣਾ ਚਾਹੀਦਾ ਪਰ ਉਹਦੇ ਉੱਤੇ ਵੀ ਇਹ ਜ਼ਬੂਰੀਅਤ ਦਾ ਫੈਸਲਾ ਬ੍ਰਿਟਾਨੀਆ ਨੇ ਨਹੀਂ ਕੀਤਾ ਤੇ ਐਵੇਂ ਹੀ ਨਕਸ਼ੇ ਬਣਾਤੇ ਹੈ ਬਗੈਰ ਵੋਟਰਾਂ ਲੈ ਕੇ ਜਾਂ ਕੁਝ ਕਰਕੇ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਦੇ ਲਈ ਜੋ ਵੀ ਖਤਮ ਹੋ ਚੁੱਕੀ ਹੈ ਤੇ ਅੱਜ ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਕਿ 1947 ਤੋਂ ਪਹਿਲਾਂ ਜਿਹੜਾ Hindu ਸੀਗਾ Musalman ਸੀ ਅੰਗਰੇਜ਼ ਸੀ Sikh ਸੀ ਉਹ ਅੰਗਰੇਜ਼ ਦੇ ਰਾਜ ਦੇ ਥੱਲੇ ਗੁਲਾਮ ਸੀ ਉਸ ਗੁਲਾਮੀ ਦੇ ਥੱਲੇ ਸਾਡੇ ਵਿੱਚ ਬਰਾਬਰੀਤਾ ਸੀ ਪਰ 1947 ਤੋਂ ਬਾਅਦ ਇਹ ਸਾਡੇ ਵਿੱਚ ਬਰਾਬਰਤਾ ਨਹੀਂ ਰਹੀ ਜਦੋਂ ਮੁਸਲਮਾਨ ਮੋਰ ਅੰਗਰੇਜ਼ਾਂ ਨੇ ਬਣਾਤਾ ਉੱਥੇ ਅੱਜ ਜਿਹੜਾ ਸਿੱਖ ਲਿੰਦਾ ਹੈ ਉਹ ਸੈਕੰਡ ਕਲਾਸ ਸਿਟੀਜ਼ਨ ਹੈ ਜਿਹੜਾ ਇੰਡੀਆ ਦੇ ਵਿੱਚ ਸਿੱਖ ਲਿੰਦਾ ਹੈ ਉਹ ਵੀ ਗੁਲਾਮ ਹਿੰਦੂ ਦੇ ਰਿਹਾ ਸੋ ਜ਼ਬੂਰੀਅਤ ਦਿਵਸ ਸਾਡੇ ਲਈ ਮਨਾਉਣਾ ਬਹੁਤ ਬਹੁਤ ਜ਼ਰੂਰੀ ਹੈ ਤੇ ਅਸੀਂ ਬੜੀ ਸ਼ਾਨ ਸ਼ੌਕਤ ਦੇ ਨਾਲ ਕਰ ਅੰਮ੍ਰਿਤਸਰ ਸੋ ਮਨਾਰੀ ਤੇ ਦਰਬਾਰ ਸਾਹਿਬ ਵੀ ਜਾਵਾਂਗੇ ਅਰਦਾਸ ਕਰਾਂਗੇ ਕਿ ਗੁਰੂ ਸਾਹਿਬ ਸਾਨੂੰ ਅਮਨ ਪਸੰਦ ਤਰੀਕੇ ਦੇ ਨਾਲ ਜਿਹੜੀ ਸਾਡੀ ਜਮਹੂਰੀਅਤ ਹੈਗੀ ਹੈ ਉਹ ਸਾਡੀ ਬਹਾਲ ਕੀਤੀ ਜਾਵੇ ਉਹ ਮਤਲਬ ਤੁਸੀਂ ਕਹਿ ਰਹੇ ਹੋ 47 ਤੋਂ ਪਹਿਲਾਂ ਸਾਰੇ ਬਰਾਬਰ ਸੀ 47 ਤੋਂ ਬਾਅਦ ਜਿਹੜੀ ਹੈ ਬਰਾਬਰ ਖਤਮ ਹੋ ਗਈ ਹੈ ਇਹ ਕਾਰਨ ਕੀ ਹੈ ਕਨ ਕਿ ਇੱਕ ਅਨਸਤਾਨ ਦੁਦ ਰਾਜ ਆ ਗਿਆ ਜੀ ਜਿਹਦੇ ਪੱਛਾਇ ਨੀਤੀ ਹੈ ਸਾਡਾ ਤੁਹਾਡਾ ਹਾਂਜੀ ਕੀ ਸਮਝੋ ਰਾਜਨੀਤੀ ਇਹਨਾਂ ਤੋਂ ਵੱਡਾ ਗੱਲ ਨੇ ਨਹੀਂ ਮੇਰਾ ਮਤਲਬ ਹੁਣ ਹਿੰਦੂ ਦਾ ਰਾਜ ਹੈ ਤੇ ਪਾਕਿਸਤਾਨ ਦੇ ਵਿੱਚ ਮੁਸਲਮਾਨ ਦਾ ਰਾਜ ਹੈ ਤੇ ਸਾਡੀ ਗੱਲ ਤਾਂ ਸੁਣੀ ਨਹੀਂ ਜਾਂਦੀ ਹੁਣ ਮੋਦੀ ਸਾਹਿਬ ਇੱਥੇ ਚਿੜੀ ਦੀ ਬਿੱਟਣੀ ਦੇ ਕੇ ਗਏ ਮੇਰਾ ਮਤਲਬ ਇਹ ਹੈ ਕਿ ਸਾਡੇ 30-30 ਸਾਲਾਂ ਤੋਂ ਲੋਕ ਬੰਦੀ ਬਣਾ ਕੇ ਰੱਖੇ ਹੋਏ ਐ ਤੇ ਜਦ ਕਿ 20 ਸਾਲ ਜ਼ਿਆਦਾ ਤੋਂ ਜ਼ਿਆਦਾ ਕੈਦਬੰਦੀ ਹੈ ਸਾਰੇ ਪਾਸੇ ਬਲੂ ਸਟਾਰ ਸਾਡੇ ਉੱਤੇ ਕਰਤਾ ਫਿਰ ਜੀਵਨਦੰਦੀ ਨੇ ਸਾਰੇ ਮੁਲਕ ਦੇ ਵਿੱਚ ਸਿੱਖਾਂ ਦਾ ਕਦਰਿਆਮ ਕਰਾਤਾ ਸੋ ਅੱਜ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜਿਹੜਾ ਸੰਦੂਰ ਆਪਰੇਸ਼ਨ ਕੀਤਾ ਹੈ ਮੋਦੀ ਸਾਹਿਬ ਨੇ ਮੋਦੀ ਸਾਹਿਬ ਦੀ ਕੈਬਨਿਟਰੀ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ ਉਹ ਸਿਕਿਉਰਿਟੀ ਕਮੇਟੀ ਦੇ ਵਿੱਚ ਕੋਈ ਸਿੱਖ ਮੈਂਬਰ ਨਹੀਂ ਹੈ ਜਿਹਦਾ ਮਤਲਬ ਹੈ ਕਿ ਸਿਰਫ ਹਿੰਦੂ ਫੈਸਲਾ ਲੈ ਰਹੇ ਹੈ ਕਿ ਅਸੀਂ ਜੰਗ ਲਾ ਦਈਏ ਨਾ ਲਾ ਦਈਏ ਤੇ ਜਿਹੜੇ ਵਿੱਚ ਸਿੱਖ ਫਸ ਜਾਂਦੇ ਆ ਜਿੱਦਾਂ ਦੀ ਆਵਾਜ਼ ਹੀ ਨਹੀਂ ਆਉਂਦੀ ਜਾਂ ਉਹਨਾਂ ਦੀ ਰਹਿ ਨਹੀਂ ਲਈ ਜਾਂਦੀ ਇਹ ਬਿਲਕੁਲ ਨਜਾਇਜ਼ ਹੈ ਕਿ ਸਿੱਖ ਚਾਹੁੰਦੇ ਹੈ ਕਿ ਸਾਡੀ ਆਵਾਜ਼ ਸੁਪਰੀਮ ਕੋਰਟ ਚ ਵੀ ਹੋਏ ਅੱਜ ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈਗਾ ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਸਮਝਦੇ ਹਾਂ ਕਿ ਅਸੀਂ ਅੱਜ ਹਿੰਦੂ ਦੇ ਗੁਲਾਮ ਹੈ ਇੱਥੇ ਤੇ ਪਾਕਿਸਤਾਨ ਦੇ ਵਿੱਚ ਮੁਸਲਮਾਨ ਦੇ ਗੁਲਾਮ ਹੈ ਮਨਸਾਬ ਸਿੱਖਾਂ ਦੀ ਗੱਲ ਕਰ ਰਹੇ ਹੋ ਕਿਸੇ ਵੀ ਐਮਪੀ ਨੂੰ ਕਿਸੇ ਹਿੰਦੁਸਤਾਨ ਦੇ ਵਿੱਚ ਤੁਸੀਂ ਸੰਸਦ ਬਣਿਓ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਬਣਿਆ ਕੈਪਟਨ ਅਮਰਿੰਦਰ ਸਿੰਘ ਬਣਿਆ ਕਿਹੜੇ ਸਿੱਖਾਂ ਦੀ ਗੱਲ ਤੁਸੀਂ ਕਰ ਰਹੇ ਹੋ ਤੁਸੀਂ ਮੈਂ ਜੀ ਆਪਣੀ ਇਹ ਯੋਗਤਾ ਦੇ ਨਾਲ ਤੇ ਲੋਕਾਂ ਦੀ ਸਪੋਰਟ ਦੇ ਨਾਲ ਬਣਿਆ ਹੈ ਮੇਰੀ ਹਿੰਦੂਤਵ ਦੇ ਮੈਂ ਨੇ ਤਾਂ ਸਪੋਰਟ ਨਹੀਂ ਕੀਤੀ ਕਦੇ ਵੀ ਤੇ ਮੈਨੂੰ ਟਾਈਮ ਹੀ ਨਹੀਂ ਦਿੰਦੇ ਇਹ ਪਾਰਲੀਮੈਂਟ ਦੇ ਵਿੱਚ ਬੋਲਣ ਦਾ ਮਸਾ ਮੈਂ ਬੋਲ ਰਿਹਾ ਸੀਗਾ ਤੇ ਉਦੋਂ ਪਤਾ ਇਹ ਸਪੀਕਰ ਏਡਾ ਫਟੜਵਾਦੀ ਹੈ ਉਹਨੇ ਮੈਨੂੰ ਇਜਾਜ਼ਤ ਵੀ ਨਹੀਂ ਦਿੱਤੀ ਬੋਲਣ ਦੀ ਇਹ ਤਾਂ ਨੂੰ ਮੰਨਣਾ ਪਊਗਾ ਹਿੰਦੂਤਵਾ ਦਾ ਰਾਜ ਹੈ ਤੇ ਇਹ ਆਪਣਾ ਜਿਹੜਾ ਆਰਐਸएस ਦਾ ਮੁਖੀ ਹੈ ਉਹ ਤਾਂ ਸਿੱਧਾ ਕਹਿੰਦਾ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈਗਾ ਹੁਣ ਇਹ ਜੇ ਚਾਹ ਤੋਪਲਾ ਨਹੀਂਦਾ ਕਿ ਜੇ ਆਪਾਂ ਸਿੱਧੀ ਗੱਲ ਸਾਫ਼ ਅੱਛੀ ਨਹੀਂ ਕਰਾਂਗੇ ਲੋਕਾਂ ਕੋਲੇ ਨਹੀਂ ਪਹੁੰਚਾਵਾਂਗੇ ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਸਿੱਖਾਂ ਦੇ ਖਾਫ ਵਿਤਰਕਾ ਹੋ ਰਿਹਾ ਹੈ ਤੇ ਬੇਇਨਸਾਫੀ ਹੋ ਰਹੀ ਹੈ ਤੇ ਉਹ ਗੁਲਾਮ ਲੋਕ ਹੈਗੇ ਆ ਮਾਨਸਾਹਵ ਕੈਨੇਡਾ ਤੇ ਅਮਰੀਕਾ ਨੇ ਦੋਸ਼ ਲਾਇਆ ਵੀ ਸਾਡੇ ਜਿਹੜੇ ਸਿਟੀਜ਼ਨ ਆ ਉਹ ਇੱਥੇ ਆ ਕੇ ਇੰਡੀਅਨ ਸਟੇਟ ਦੇ ਕਤਲ ਕੀਤੇ ਕੀ ਕਹਿਣਾ ਚਾਹੁੰਦੇ ਉਹਦੇ ਦਰੇ ਜੀ ਵਿਲਾਇਤ ਦੇ ਵਿੱਚ ਵੀ ਅਫਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਗਿਆ ਹੈ ਤੇ ਪਾਕਿਸਤਾਨ ਦੇ ਵਿੱਚ ਪੰਜਵੜ ਤੇ ਰੋਟੇ ਨੂੰ ਕਤਲ ਕੀਤਾ ਗਿਆ ਹੈ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਕੋਸ਼ਿਸ਼ ਕੀਤੀ ਸੀਗੀ ਕਿ ਉਹ ਬੰਦ ਮਾਰ ਦਿੱਤਾ ਜਾਵੇ ਤੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਕੈਨੇਡੀਅਨ ਸਿੱਖਸ ਮਾਰ ਦਿੱਤੇ ਗਏ ਹੈ ਇੰਡੀਆ ਦੀ ਇੰਟੈਲੀਜੈਂਸ ਏਜੰਸੀਸ ਨੇ ਪਰ ਪੰਨੂ ਸਾਹ بچ ਗਿਆ ਫਿਰ ਕਰਕੇ ਅਮਰੀਕਾ ਦੀ ਇੰਟੈਲੀਜੈਂਸ ਨੇ ਪਤਾ ਕਰ ਲਿਆ ਕਿ ਏ ਇੰਡੀਆ ਐਸਯੂ ਮਰਵਾਉਣ ਦੇ ਲਈ ਪੈਸਾ ਵੀ ਭੇਜ ਰਿਹਾ ਹੈ ਤੇ ਬੰਦੇ ਵੀ ਲੱਭ ਰਿਹਾ ਹੈ ਜਿਹੜੇ ਇਹਨੂੰ ਕੰਨ ਕਰਨਗੇ ਸੋ ਪੰਨੂ ਸਾਫ ਦਾ ਬਚ ਗਿਆ ਇੱਕ ਬੰਦਾ ਗੁਪਤਾ ਵੀ ਫੜਿਆ ਹੋਇਆ ਹੈ ਪਰ ਇੱਕ ਤੇਜਵ ਰੌਦਾ ਅਫਸਰ ਜਿਹਨੂੰ ਨੌਕਰੀ ਚੋਂ ਕੱਢਤਾ ਹੈ ਛੋਟੇ ਜਿਹੇ ਅਫਸਰ ਨੂੰ ਉਸ ਨੂੰ ਅਮਰੀਕਾ ਇੰਡੀਆ ਤੋਂ ਐਕਸੈਲਰੇਟ ਕਰਾਏ ਤੇ ਪੁੱਛੇ ਕਿ ਇਹ ਕਿੱਥੋਂ ਕਿੱਥੋਂ ਚੱਜੀ ਹੈ ਕਿਉਂ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਸਾਰੀ ਸਰਕਾਰ ਮੋਦੀ ਦੀ ਰਾਜਨਾਥ ਸਿੰਘ ਫੇੜੇ ਹੈ ਅਮਿਤ ਸ਼ਾਹ ਤੇ ਰੌ ਦਾ ਮੁਖੀ ਫੇਰ ਗੋਇਲ ਇਹ ਸਾਰਿਆਂ ਦੀ ਜੁੜਤੀ ਹੈਗੀ ਹੈ ਜਿਨ੍ਹਾਂ ਨੇ ਥਲੈਂਡ ਬਣਾਈ ਹੈ ਕਿ ਸਿੱਖਾਂ ਨੂੰ ਜਿਹੜੇ ਖਾਲਸਾਣ ਦੀ ਗੱਲ ਕਰਦੇ ਹੈ ਇੱਥੇ ਇੰਡੀਆ ਦੇ ਵਿੱਚ ਜਿਵੇਂ ਦੀਪ ਸਿੰਘ ਸਿੱਧੂ ਨੂੰ ਹਰਿਆਣੇ ਦੇ ਵਿੱਚ ਮਰਵਾਤਾ ਤੇ ਫੇਰ ਮੂਸੇਵਾਲ ਦੇ ਹਰੀਨਾਉ ਨੂੰ ਇੱਥੇ ਪੰਜਾਬ ਦੇ ਵਿੱਚ ਮਰਵਾਤਾ ਇਹ ਸਾਰੇ ਜਿਹੜੀ ਟਰਾਂਸ ਨੈਸ਼ਨਲ ਅਸੈਸਿਨੇਸ਼ਨ ਪਾਲਿਸੀ ਇੰਡੀਆ ਦੀ ਹੈਗੀ ਹੈ ਇਸ ਦੇ ਖਿਲਾਫ ਅਸੀਂ ਖੜੇ ਨੇ ਤੇ ਮੈਂ ਸਾਰੇ ਸਿੱਖ ਦੁਨੀਆ ਨੂੰ ਅਪੀਲ ਕਰਦਾ ਹਾਂ ਕਿ ਮੋਦੀ ਸਾਹਿਬ ਨੇ ਨਿਊਯਾਰਕ ਯੂਨਾਈਟਿਡ ਨੇਸ਼ਨ ਅਸੈਂਬਲੀ ਦੇ ਵਿੱਚ ਜਾਣਾ ਹੈ ਤੇ ਉੱਥੇ ਵੱਡਾ ਮਜਾਰਾ ਕੀਤਾ ਜਾਵੇ ਤੇ ਅਮਰੀਕਾ ਨੂੰ ਚੇਹਾ ਜਾਵੇ ਕਿ ਮੋਦੀ ਸਾਹਿਬ ਤੇ ਇਹਨਾਂ ਦੀ ਜੁਗਲੀ ਦੀ ਪੁੱਛਗਿੱਛ ਕਰੋ ਕਿ ਇਹਨਾਂ ਦੀ ਜ਼ਰੂਰਤ ਜਿਵੇਂ ਪਈ ਕਿ ਅਮਰੀਕਾ ਦੀ ਜਿਹੜੀ ਸੋਵਰਨਿਟੀ ਹੈ ਬਾਦਸ਼ਾਹੀ ਤੋੜ ਕੇ ਬ੍ਰਿਟਿਸ਼ ਦੀ ਬਾਦਸ਼ਾਹੀ ਤੋੜ ਕੇ ਪਾਕਿਸਤਾਨ ਦੀ ਬਾਦਸ਼ਾਹੀ ਤੋੜ ਕੇ ਉੱਥੇ ਇੰਡੀਆ ਨੇ ਕਤਲ ਕੀਤੇ ਹੈਗੇ ਆ ਬਾਨ ਸਾਹਿਬ ਆਮ ਉੱਦੀ ਜੀ ਵੀ ਇਹ ਗੱਲ ਕਹਿ ਰਹੇ ਆ ਵੀ ਜਿਹੜਾ ਪਾਣੀ ਆ ਪਾਣੀ ਨੂੰ ਸਿੱਖਾਂ ਦਾ ਤੇ ਪਾਕਿਸਤਾਨ ਦਾ ਘਾਣ ਕਰਨ ਵਾਸਤੇ ਵਰਤਿਆ ਗਿਆ ਕੀ ਕਹਿਣਾ ਚਾਹੁੰਦੇ ਬਿਲਕੁਲ ਠੀਕ ਹੈ ਇਹ ਮੇਰੇ ਮਤਲਬ ਇਹ ਤਾਂ ਇਹ UN ਦੇ ਹੱਥਾਂ ਦੇ ਵਿੱਚ ਹੋਣਾ ਚਾਹੀਦਾ UN ਦੀ ਮਿਲਟਰੀ ਦੇ ਹੱਥਾਂ ਦੇ ਵਿੱਚ ਹੋਣਾ ਚਾਹੀਦਾ ਕਿਉਂਕਿ ਕਿ ਜਿਹੜੀਆਂ ਡੈਮਸ ਹੈਗੀਆਂ ਇਹ ਆਪਣੀਆਂ ਭਾਖੜਾ ਤੇ ਪਾਉਂਡ ਡੈਮ ਤੇ ਰਣਜੀਤ ਸਾਗਰ ਡੈਮ ਤੇ ਹੁੰਦੇ ਉਹ ਦੂਸਰੇ ਦਰਿਆ ਦੀ ਉਹਦੇ ਛੱਡ ਦੇ ਤੇ ਸਾਰਾ ਪੰਜਾਬ ਪਾਕਿਸਤਾਨ ਦਾ ਤੇ ਇੱਧਰ ਦਾ ਪੰਜਾਬ ਸਨੇ ਹਿੰਦੂ ਸਾਰੇ ਸਾਰੇ ਰੁੜ ਜਾਣਗੇ ਤੇ ਇਹ ਤਾਂ ਐਟਮ ਬ bomb ਵਰਗਾ ਸ਼ਸਤਰ ਇੰਡੀਆ ਦੇ ਕੋਲੇ ਹੈਗਾ ਇਸ ਨੂੰ ਹਾਈਡਰੋਲੋਜੀਕਲ ਵਾਰ ਕਹਿੰਦੇ ਐ ਅੰਗਰੇਜ਼ੀ ਦੇ ਵਿੱਚ ਤੇ ਅਸੀਂ ਤਾਂ ਬੜੇ ਚਿਰ ਦਾ ਪ੍ਰੋਪਗੈਂਡਾ ਕਰ ਰਹੇ ਹਾਂ ਕਿ ਇਹਦੇ ਤੇ ਯੂਨ ਦਾ ਕਬਜ਼ਾ ਹੋਣਾ ਚਾਹੀਦਾ ਮਾਨਸਬ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤੇ ਜਾ ਰਹੇ ਪਰ ਦੂਜੇ ਪਾਸੇ ਡੇਰੇ ਦੀ ਗੱਲ ਕੀਤੀ ਐ ਸੌਦਾ ਸਾਦ ਨੂੰ ਪਰੋਲ ਦਿੱਤੇ ਜਾਂਦੇ ਕਿਵੇਂ ਦੇਖੋ ਉੱਤਰ ਜੀ ਹਿੰਦੂਤਵਾਦੀ ਮਰਦੀ ਐ ਕਿ ਜਿਹੜੇ ਜ਼ਬਰਦਸਤਨਾ ਕਰਦੇ ਆ ਬਾਪੂ ਉਥੀ ਦਾ ਆਚਾਰ ਆਚਾਰਾ ਨੂੰ ਵੀ ਬੇਚ ਦਿੱਤੀ ਐ ਤਾਂ ਹਿੰਦੂਤਵਾਦੀ ਬੋਲ ਸੀ ਕਿ ਜਿਹੜੇ ਜ਼ਬਰਦਸਤਾਂ ਕਰਦੇ ਐ ਉਹਨਾਂ ਨੂੰ ਛੱਡ ਦਿੱਤਾ ਜਾਵੇ ਪਰ ਜਿਹੜੇ ਸਿੱਖ ਐ ਉਹਨਾਂ ਨੂੰ ਬੰਦ ਨਾ ਕਰਿਆ ਜਾਵੇ ਕਹਿ ਸਕਦਾ ਵੋਟਾਂ ਦਾ ਸਟੈਂਡ ਸਾਰੇ ਵੋਟਰਾਂ ਦਾ ਕੋਈ ਸਟੈਂਡ ਨਹੀਂ ਪਰ ਇਹ ਸੋਚ ਹਿੰਦੂਤਵ ਦੀ ਹੋਰ ਤਾਂ ਨਹੀਂ ਹੈ ਸੋਚ ਆ ਰਹੀ ਜਿਹੜੀ ਸੋਚ ਹੈ ਉਹ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਜੀ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਤਾਂ ਕਿ ਆਪਣੀ ਆਵਾਜ਼ ਉਠਾ ਰਹੇ ਹਾਂ ਅੱਜ ਅਸੀਂ ਬਹੁਤ ਵੱਡਾ ਕਦਮ ਰੱਖਿਆ ਹੋਇਆ ਹੈ ਤੇ ਉਹ ਜਿਵੇਂ ਅੱਜRenderTarget ਤੇ ਕਾਸਸੀ ਇਤਿਹਾਏ ਆਏ ਹੈ ਉਸ ਭੋਗ ਨੂੰ ਟੈਂਡ ਕਰਨ ਦੇ ਲਈ ਤੇ ਇਥੋਂ ਦੇ ਜੱਜ ਸਾਹਿਬ ਨੇ ਸਾਰੀ ਇਹਿੰਦਮਕਤੀਆਂ ਤੇ ਜਿਹੜੇ ਬੰਦੇ ਸਿੰਘ ਫੜੇ ਹੋਏ ਆ 30 ਸਾਲਾਂ ਦੇ ਉਹਨਾਂ ਨੂੰ ਹੁਣ ਛੱਡ ਦੇਣਾ ਚਾਹੀਦਾ ਤੇ ਜਿਹੜੇ ਜਿਹੜੇ ਪ੍ਰਾਈਮ ਮਿਨਿਸਟਰ ਤੇ ਉਹਨਾਂ ਦੀ ਜੁਗਲੀ ਨੇ ਕਤਲ ਕਰਵਾਇਆ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਚਾਹੀਦਾ ਅਮਰੀਕਾ ਨੂੰ ਇੰਗਲੈਂਡ ਨੂੰ ਪਾਕਿਸਤਾਨ ਨੂੰ ਕੁਰਤੀ ਉਹਨਾਂ ਨੇ ਉਹ ਮੁਲਕਾਂ ਦੀ ਬਾਦਸ਼ਾਹੀ ਤੋੜ ਕੇ ਸਿੱਖਾਂ ਨੂੰ ਉਥੇ ਕਤਲ ਕੀਤਾ। ਅਮਾਜ਼ਪਾ ਵਾਸੀਆਂ ਲੈ ਕੇ ਕੰਮਸ ਵਾਲੋ ਡਰੇ ਨੇ ਹਿਆਰਪੁਰ ਦੇ ਵਿੱਚ ਇੱਕ ਬੱਚੇ ਦਾ ਕਤਲ ਹੋਇਆ ਸੀ। ਉਸ ਨੂੰ ਲੈ ਕੇ ਆਵਾਜ਼ ਉੱਠੀ ਹੈ ਕਿ ਪ੍ਰਵਾਸੀਆਂ ਨੇ ਕਤਲਿਆ ਜਾਵੇ। ਸਾਰੇ ਪ੍ਰਵਾਸੀ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਸਾਰੇ ਦੋਸ਼ੀ ਹੈਗੇ ਐ। ਪਰ ਜਿੰਨੇ ਵੀ ਪ੍ਰਵਾਸੀ ਜਿੱਥੇ ਕੰਮ ਕਰਦੇ ਜ਼ਮੀਦਾਰਾਂ ਦੇ ਕੋਲੇ ਆਉਂਦੇ ਐ, ਦੁਕਾਨਦਾਰਾਂ ਦੇ ਕੋਲੇ ਆਉਂਦੇ ਐ, ਹਰੇਕ ਦੁਕਾਨਦਾਰ ਤੇ ਜ਼ਿੰਮੇਦਾਰ ਜਿਹੜਾ ਉਹਨਾਂ ਨੂੰ ਦਿਹਾੜੀ ਦਿੰਦਾ ਉਹਦਾ ਫਰਜ਼ ਬਣਦਾ ਹੈ ਕਿ ਉਹਦੀ ਰਿਪੋਰਟ ਪੁਲਿਸ ਦੇ ਕੋਲ ਦਰਜ ਕਰਨਾ ਕਿ ਇਹ ਕਿੱਥੋਂ ਆਇਆ ਹੈ ਤੇ ਕਿੱਥੇ ਰਹਿੰਦਾ ਹੈ ਤੇ ਕਿੱਥੇ ਇੱਥੇ ਕਿਹੜੀ ਜਗ੍ਹਾ ਦੇ ਵਿੱਚ ਇਹਦੀ ਰਹਿਸ਼ ਹੈਗੀ ਆ ਤੇ ਉਹਦੇ ਉੱਤੇ ਪੁਲਿਸ ਐਕਸ਼ਨ ਲੂਗੀ ਤੇ ਉਸ ਦੇ ਉੱਤੇ ਮੁਕੱਦਮੇ ਚੱਲਣਗੇ ਤੇ ਇਹ ਮੇਰਾ ਮਕਸਦ ਹੈ ਕਿ ਇਹ ਜੇ ਕਿਸ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਅਸੀਂ ਬੜੇ ਦੁਖੀ ਹਾਂ ਤੇ ਨਿਹੰਗਾਂ ਸਿੰਘਾਂ ਨੇ ਵੀ ਇਹ ਆਪਣਾ ਮੋਰਚਾ ਲਾਇਆ ਹੋਇਆ ਹੈ ਤਾਂ ਇਹ ਸਥਿ ਜਿਹੜੀ ਖਰਾਬ ਹੋ ਰਹੀ ਹੈ ਇਸ ਨੂੰ ਠੀਕ ਕਰਨਾ ਚਾਹੀਦਾ ਹੈ ਤੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਸੀ ਗਵਰਨਮੈਂਟ ਦੀ ਜਿਹੜੀ ਖਤਮ ਹੋ ਗਈ ਉਹਦੇ ਵਿੱਚ ਇਹ ਸੀ ਕਿ ਅਸੀਂ ਬਸਤੀਆਂ ਸ਼ਹਿਰਾਂ ਦੇ ਨਾਲ-ਨਾਲ ਬਣਾ ਦੇਗੇ ਤੇ ਜਿਹੜੀ ਸਿੱਖ ਖਾਲਸਾ ਮੰਗਦੇ ਐ ਇਹਨਾਂ ਦੀ ਥਾਂ ਬਿਹਾਰ ਉਡੀਸਾ ਮੱਧ ਪ੍ਰਦੇਸ਼ ਤੋਂ ਲੋਕੀ ਪਰਵਾਸੀ ਬਠਾ دیے ਜਿਹੜੀ ਸਿੱਖਾਂ ਦੀ ਗਿਣਤੀ ਪੰਜਾਬ ਦੇ ਵਿੱਚ ਘਟ ਜੂਗੀ ਪੈਣੀਆਂ ਖਤਮ ਹੋ ਗਈਆਂ ਇੱਕ ਇੱਕ ਕਰਕੇ ਬੰਨੇ 75000 ਰੁਪਇਆ ਮੁਆਵਜ਼ਾ ਦੇਣਾ ਚਾਹੀਦਾ ਹੈਗਾ ਤੇ ਮੱਕੀ ਦਾ ਵੀ ਦੇਣਾ ਚਾਹੀਦਾ ਹੈ ਤੇ ਗਰੀਬਾਂ ਦੇ ਘਰ ਜਿਹੜੇ ਟਟ ਗਏ ਆ ਉਹਨਾਂ ਦੇ ਲਈ ਵੀ ਮੁਆਵਜ਼ਾ ਦੇਣਾ ਚਾਹੀਦਾ ਤੇ ਇਹ ਸਾਰੀਆਂ ਚੀਜ਼ਾਂ ਜਿਹੜੇ ਨਰੇਗਾ ਤੇ ਵਰਕਸ ਹੈ ਅਸੀਂ ਇੱਥੇ ਜਿੱਥੇ ਗਏ ਆ ਉਹਨਾਂ ਨੇ ਬਹੁਤ ਕੰਮ ਕੀਤਾ ਹੈ ਉਹਨਾਂ ਦੀ ਤਿਹਾਰੀ ਵੀ ਵਧਾਈ ਜਾਣੀ ਚਾਹੀਦੀ ਹੈ ਤੇ ਉਹਨਾਂ ਦੀ ਜਿਹੜੀ ਤਿਹਾਰੀ ਤੇ ਪੈਸੇ ਉਹਨੂੰ ਵਧਾਈ ਜਾਣੇ ਚਾਹੀਦੇ ਆ ਤਾਂ ਨਰੇਗਾ ਵਾਲਿਆਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਹੈਗਾ ਪਰ ਫੌਜ ਬਾਹਰ ਨਹੀਂ ਨਿਕਲੀ ਇਹ ਇਹ ਹਰਾ ਦੇ ਵੇਲੇ ਜਦੋਂ ਫੌਜ ਦੀ ਲੋਕ ਸੀਗੀ ਜਦੋਂ 1984 ਦੇ ਵਿੱਚ ਕਤਲੇਆਮ ਰਜੀਵ ગાંધી ਨੇ ਕੀਤਾ ਸੀਗਾ ਉਦੋਂ ਵੀ ਫੌਜ ਆਪਣੇ ਬਰਕਰਾਂ ਚੋਂ ਨਹੀਂ ਨਿਕਲੀ ਸੀ ਓ ਵੀ ਆਪਣੇ ਬਰਕਰਾਂ ਚ ਰਹੀ ਤੇ ਖੁੱਲੀ ਛੁੱਟੀ ਦੇ ਦਿੱਤੀ ਇਹ ਸਿੱਖਾਂ ਦਾ ਕਤਲੇਆਮ ਕਰਦੀ ਤਾਂ ਮੇਰਾ ਮਤਲਬ ਹੈ ਫੌਜ ਨੂੰ ਵੀ ਥੋੜਾ ਲੈਕਚਰ ਆ ਪੜਨਾ ਪੈਣਾ ਆ ਤੁਹਾਨੂੰ ਕਿ ਤੁਸੀਂ ਇਧਰਲੇ ਪਾਸੇ ਵੀ ਧਿਆਨ ਦਿਓ ਤੇ ਨਾ ਮਰਾ ਦਿਨਾ ਤੋਂ ਲੱਗ ਜਾਂਦਾ ਹੈ ਤੁਸੀਂ ਦੱਸੋ